ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਆਪਣੀ ਰੈਸਿਪੀ ਹੈ ਆਮਲੇ ਦਾ ਅਚਾਰ, ਜਿਸ ਨੂੰ ਬਣਾਉਣਾ ਬਹੁਤ ਹੀ ਆਸਾਨ ਹੈ। ਅਚਾਰ ਬਣਾਉਣ ਦੇ ਲਈ ਆਪਾਂ ਨੇ ਇੱਕ ਪੈਨ ਦੇ ਵਿੱਚ 1 ਲੀਟਰ ਪਾਣੀ ਦਾ ਪਾਇਆ ਤੇ 1 ਕਿਲੋ ਆਪਾਂ ਨੇ ਅਚਾਰ ਦੇ ਲਈ ਆਮਲੇ ਲਏ ਨੇਗੇ। ਇਹਨਾਂ ਸਾਰੇ ਆਮਲਿਆਂ ਨੂੰ ਆਪਾਂ 10 ਤੋਂ 15 ਮਿੰਟ ਤੱਕ ਫੁੱਲ ਫਲੇਮ ਦੇ ਉੱਪਰ ਸਟੀਮ ਕਰਾਂਗੇ। ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਢੱਕਣ ਦੇ ਨਾਲ ਕਵਰ ਕਰ ਦੇਵਾਂਗੇ। ਜਦ ਤੱਕ ਆਪਣੇ ਆਮਲੇ ਸਟੀਮ ਹੁੰਦੇ ਨੇ, ਤਦ ਤੱਕ ਆਪਾਂ ਇਹਨਾਂ ਦੇ ਲਈ ਮਸਾਲਾ ਤਿਆਰ ਕਰਦੇ ਹਾਂ। ਇੱਕ ਪੈਨ ਦੇ ਵਿੱਚ ਆਪਾਂ ਨੇ 6 ਚਮਚ ਪੀਲੀ ਸਰੋਂ, 6 ਚਮਚ ਸਾਬਤ ਧਨੀਆ, 4 ਵੱਡੇ ਚਮਚ ਸੌਂਫ, 4 ਚਮਚ ਜੀਰਾ, ਇਹ ਆਪਾਂ ਨੇ ਮਸਾਲੇ ਲਏ ਨੇ ਤੇ ਇਹਨਾਂ ਸਾਰੇ ਮਸਾਲਿਆਂ ਨੂੰ ਆਪਾਂ ਥੋੜੀ ਦੇਰ ਦੇ ਲਈ ਪਕਾ ਲਵਾਂਗੇ ਲੋ ਫਲੇਮ ਦੇ ਉੱਪਰ। ਜਦੋਂ ਆਪਣੇ ਮਸਾਲੇ ਚੰਗੀ ਤਰ੍ਹਾਂ ਚਟਕਣ ਲੱਗ ਜਾਣ, ਫਿਰ ਆਪਾਂ ਇਹਨਾਂ ਨੂੰ ਗ੍ਰਾਈਂਡਿੰਗ ਜਾਰ ਦੇ ਵਿੱਚ ਪਾ ਕੇ ਪੀਸ ਲਵਾਂਗੇ। ਮਸਾਲੇ ਆਪਣੇ ਗ੍ਰਾਈਂਡਿੰਗ ਜਾਰ ਦੇ ਵਿੱਚ ਪੀਸ ਕੇ ਤਿਆਰ ਹੋ ਚੁੱਕੇ ਨੇਗੇ। ਹੁਣ ਆਪਾਂ ਆਮਲੇ ਦੇਖਦੇ ਹਾਂ ਕਿ ਆਪਣੇ ਆਮਲੇ ਸਟੀਮ ਹੋ ਗਏ ਨੇ। ਆਮਲੇ ਆਪਣੇ ਬਹੁਤ ਵਧੀਆ ਸਟੀਮ ਹੋਏ ਨੇ। ਹੁਣ ਆਪਾਂ ਇਹਨਾਂ ਸਾਰੇ ਆਮਲਿਆਂ ਨੂੰ ਥੋੜੀ ਦੇਰ ਦੇ ਲਈ ਠੰਡਾ ਹੋਣ ਲਈ ਰੱਖ ਦੇਵਾਂਗੇ। ਠੰਡਾ ਹੋਣ ਤੋਂ ਬਾਅਦ ਆਪਾਂ ਇਹਨਾਂ ਦੇ ਵਿਚਲੇ ਬੀਜ ਨੂੰ ਕੱਢ ਦੇਵਾਂਗੇ ਤੇ ਸਾਰੇ ਆਮਲਿਆਂ ਨੂੰ ਕਿਸੇ ਖੁੱਲੇ ਬਰਤਨ ਦੇ ਵਿੱਚ ਰੱਖ ਦੇਵਾਂਗੇ। ਇੱਕ ਇੱਕ ਕਰਕੇ ਆਪਾਂ ਸਾਰੇ ਆਮਲਿਆਂ ਦੇ ਵਿੱਚੋਂ ਜਿਹੜਾ ਵਿਚਲਾ ਬੀਜ ਆ, ਉਹਨੂੰ ਕੱਢ ਦੇਵਾਂਗੇ। ਇੱਕ ਪੈਨ ਖੁੱਲੇ ਬਰਤਨ ਦੇ ਵਿੱਚ ਆਪਾਂ ਨੇ 1 ਚਮਚ ਕਲੌਂਜੀ, 1 ਚਮਚ ਅਜਵਾਇਣ, 2 ਚਮਚ ਹਲਦੀ, 1 ਚਮਚ ਲਾਲ ਮਿਰਚ, ਇਹ ਸਾਰੇ ਮਸਾਲੇ ਪਾਵਾਂਗੇ ਤੇ ਜਿਹੜਾ ਆਪਾਂ ਮਸਾਲਾ ਪੀਸ ਕੇ ਤਿਆਰ ਕੀਤਾ ਸੀ, ਉਹਨੂੰ ਵੀ ਆਪਾਂ ਇਸੇ ਮਸਾਲੇ 'ਚ ਹੀ ਪਾਵਾਂਗੇ। ਹੁਣ ਆਪਾਂ ਇਸ ਦੇ ਵਿੱਚ ਤੇਲ ਗਰਮ ਕਰਕੇ ਪਾਵਾਂਗੇ। 1 ਕੱਪ ਆਪਾਂ ਨੇ ਤੇਲ ਲਿਆ ਹੈ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰਾਂਗੇ। ਤੇਲ ਨੂੰ ਆਪਾਂ ਤਦ ਤੱਕ ਗਰਮ ਕਰਾਂਗੇ ਜਦ ਤੱਕ ਤੇਲ ਦੇ ਵਿੱਚ ਧੂੰਆਂ ਨਾ ਨਿਕਲ ਜਾਵੇ। ਹੁਣ ਆਪਾਂ ਇਸ ਤੇਲ ਨੂੰ ਸਾਰੇ ਮਸਾਲਿਆਂ ਦੇ ਵਿੱਚ ਪਾ ਦੇਵਾਂਗੇ। ਤੇਲ ਆਪਣਾ ਬਹੁਤ ਗਰਮ ਹੈ। ਗਰਮ ਤੇਲ ਦੇ ਨਾਲ ਆਪਣੇ ਮਸਾਲੇ ਨੇ ਜਿਹੜੇ ਚੰਗੀ ਤਰ੍ਹਾਂ ਭੁੱਜ ਜਾਣਗੇ। ਹੁਣ ਆਪਾਂ ਤੇਲ ਨੂੰ ਸਾਰੇ ਨੂੰ ਚੰਗੀ ਤਰ੍ਹਾਂ ਮਸਾਲਿਆਂ ਦੇ ਵਿੱਚ ਮਿਕਸ ਕਰ ਦਾਂਗੇ। ਮਿਕਸ ਕਰਨ ਤੋਂ ਬਾਅਦ ਆਪਾਂ ਥੋੜੀ ਦੇਰ ਇਹਨੂੰ ਢੱਕਣ ਨਾਲ ਢੱਕ ਕੇ ਰੱਖ ਦੇਵਾਂਗੇ। ਢੱਕਣ ਤੋਂ ਬਾਅਦ ਆਪਣਾ ਜਿਹੜਾ ਤੇਲ ਉਹ ਮਸਾਲਿਆਂ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਵੇਗਾ। ਹੁਣ ਆਪਾਂ ਥੋੜਾ ਜਿਹਾ ਇਹਨਾਂ ਨੂੰ ਮਸਾਲੇ ਨੂੰ ਹਿਲਾਵਾਂਗੇ। ਮਸਾਲਾ ਆਪਣਾ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ ਹੈ। ਮਸਾਲੇ ਦੀ ਖੁਸ਼ਬੂ ਵੀ ਬਹੁਤ ਵਧੀਆ ਆ ਰਹੀ ਹੈ। ਹੁਣ ਆਪਾਂ ਇਸ ਸਾਰੇ ਆਮਲਿਆਂ ਨੂੰ ਇਹਦੇ ਵਿੱਚ ਪਾ ਦੇਵਾਂਗੇ। ਆਮਲੇ ਦੇ ਵਿੱਚ ਬਿਲਕੁਲ ਵੀ ਨਮੀ ਨਹੀਂ ਹੈ। ਫਰਿੱਜ ਵਿੱਚ ਰੱਖ ਕੇ ਆਪਾਂ 3 ਮਹੀਨੇ ਇਸ ਅਚਾਰ ਨੂੰ ਵਰਤ ਸਕਦੇ ਹਾਂਗੇ। ਅਚਾਰ ਆਪਣਾ ਬਿਲਕੁਲ ਵੀ ਖਰਾਬ ਨਹੀਂ ਹੋਏਗਾ ਤੇ ਬਹੁਤ ਹੀ ਟੇਸਟੀ ਬਣੇਗਾ।
ਆਮਲੇ ਨੂੰ ਆਪਾਂ ਮਸਾਲੇ ਦੇ ਵਿੱਚ ਪਾ ਕੇ ਫਿਰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਸਾਰੇ ਮਸਾਲੇ ਨੂੰ ਆਪਾਂ ਆਮਲੇ ਦੇ ਵਿੱਚ ਮਿਲਾ ਦੇਵਾਂਗੇ। ਵੀਡੀਓ ਚੰਗੀ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਕਮੈਂਟ ਕਰਕੇ ਦੱਸਣਾ ਕਿ ਤੁਹਾਨੂੰ ਰੈਸਿਪੀ ਕਿਵੇਂ ਦੀ ਲੱਗੀ। ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।